ਆਓ ਸੂਰਤਗੜੀਆ ਉਹਦੇ ਇਲਾਕੇ ਦੇ ਜਿਹੜੇ ਮੁੰਡੇ ਜਿਹੜੇ ਬਹੁਤ ਤਿਆਰ ਬਰ ਤਿਆਰ ਨੇ ਦੀ ਗੋਗੀ ਜਿਹੜੇ ਬਾਹਰਿਆ ਹੋਇਆ ਉਧਰਲੇ ਪਾਸੇ ਫੇਰ ਦੇ ਵਿੱਚੋਂ ਸੁਖਵੀਰ ਵਰਗੇ ਪੰਨੂ ਦੇ ਮੇਲੇ ਦਾ ਆਹ ਮੁੰਡਾ ਕਹਿੰਦੇ ਮੇਰੇ ਵੀਰੋ ਬੜਾ। ਲਓ ਸਾਹਮਣੇ ਵੇਖਾਂਗੇ, ਦੀਪਕ ਫੇਰ ਬਾਹਰਿਆ ਹੋਇਆ ਆ ਬਾਲ ਤਗੜੇ ਕਤਾਰ ਦੇ ਮੇਲੇ ਮੇਰੇ ਵੀਰੋ ਕਪੂਰਥਲੀ ਹੈ। ਆਓ ਸਾਹਮਣੇ ਵੇਖ ਰਹੇ ਨੇ ਟੋਕੀ ਉਹਨਾਂ ਦੇ ਇਲਾਕੇ ਦਾ ਮੇਰੇ ਵੀਰੋ ਲਾੜੇ ਵਾਲੇ ਪ੍ਰੀਤੇ ਦੀ ਗੱਲ ਪਹਿਲਾਂ ਹੋਈ ਹੈ ਔਰ ਜਿਹੜੇ ਇਲਾਕੇ ਬਰੀ ਜਿਹੜੇ ਹਿਸਾਬ ਨਾਲ ਮੁੰਡੇ ਸੂਰਤਗੜੀਏ ਖੇਡਦੇ ਆ ਨਾ ਰੇਡੀਏਟਰ ਤੇ ਬੁਲਬੁਲ ਹੈ। ਔਰ ਸਾਹਮਣੇ ਜਿਹੜੇ ਬਣ ਜਾਂਦੀ ਹੈ ਪਰ ਸਾਹਮਣੇ ਵੇਖਾਂਗੇ ਔਰ ਦੇ ਆਓ ਨਵੇੜੇ ਕਰੀ ਉਹਦਾ ਮੁੰਡਾ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਉਹਦੇ ਵਿੱਚੋਂ ਫੋਰ ਜਿੱਤਿਆ ਜਿਹਨੇ ਹੁਣ ਬਾਲ ਪਾਉਣੀ ਹੈ। ਅੱਜ ਟਰੈਕਟਰਾਂ ਦੇ ਜੇਤੂ ਆਏ ਹੋਏ ਆ ਹਰਿਆਣਾ ਔਰ ਹਿਸਾਬ ਕਰਦੇ ਹੁੰਦੇ ਮੁੰਡੇ। ਆਓ ਸਾਹਮਣੇ ਵੇਖਦਾ ਪਹਿਲੀ ਵਾਰ ਹੈਟ੍ਰਿਕ ਬਾਲ ਇਧਰਲੇ ਪਾਸੇ ਕੇ ਕਿਸੇ ਕਿਸੇ ਵੱਲ ਹੁੰਦਾ ਹੈ। ਟਿੱਬੀ ਲਾ ਕੇ ਟੇਕਣ ਦਾ ਰਾਜੇ ਖੇਡੇ ਨੂੰ ਪੰਜਾਬ
ਬਾਲਰ ਵਧੀਆ ਨਾ, ਤੇਜ਼ ਵੀ ਆ, ਸਲੋ ਵੀ ਆ।
ਤੇਰੀ ਸ਼ਾਹ ਆਓ ਜੁੜੇ ਬੈਠੇ ਨੇ ਪਹਿਲੀ ਵਾਰ ਤੇ ਥੱਲੇ ਜਿਹੜੇ ਮੇਲੇ ਦੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਰੀਤੋ ਮਿਹਨਤ ਤੋਂ ਘਬਰਾਵੀਂ ਨਾ। ਬੜੀ ਤਗੜੀ ਕਬੱਡੀ ਖੇਡੀ ਹੈ ਛੱਟੇ ਨੇ। ਔਰ ਮੇਰੇ ਵੀਰੋ ਇਹ ਬੱਲੇ ਬੱਲੇ ਬੱਲੇ, 500 500 500। ਆਹ ਵੀ ਪੂਰਿਆ ਕੂਲਰ ਗਰਮੀ ਵੀ ਲੋੜਾ ਨਹੀਂ ਪੈਣੀ ਆ ਮੁੰਡਿਆ। ਇਹ ਬੱਲੇ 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 ਬੱਲੇ।
ਲਓ ਪਹਿਲੀ ਬਾਲ ਨਾਗ ਤੇ ਨਵਲ। ਮੈਂ ਤੁਹਾਨੂੰ
ਡਬਲ ਹੋਣਾ ਦੋਨਾਂ।
ਨਾਗ ਤੇ ਨਵਲ ਚੱਕ। ਨਾਗ ਨੇ ਪਿਛਲੀ ਤੇ ਛੱਕਾ ਸੀ ਤੇ ਇਹਦੇ ਤੇ ਚੌਕਾ ਮਾਰ। ਹਾਂ ਨਾਗ ਆ ਤਾਂ ਇਹਦਾ ਬਾਈ ਨੂੰ ਲਾਸਟ ਆ। ਫਿਰ ਪੱਖੋ ਕਲਾਂ ਵੀਰੇ 22, 23, 24 ਸ਼ਾਟ ਓਏ ਨਾਗਾ ਹੱਸ ਰਿਹਾ ਅੱਜ ਮੰਡੀ ਵਾਲਿਆਂ ਨੂੰ। ਵਾਕਈ ਜੀ ਜਿੱਤ ਜੇ ਕ੍ਰਿਕਟ ਦੀ ਜਿੱਤ ਹੋਣੀ ਚਾਹੀਦੀ ਹੈ।
अरे कूचा भाई।
ਬਈ ਧੰਨਾ ਲੁਧਿਆਣਾ ਜੀ ਵੀ ਲਾਈਵ ਜੁੜ ਗਏ ਭਾਜੀ। ਫੋਰਚੂਨਰ ਕਾਸਕੋ ਦੀ ਮਹਿੰਗੀ ਤੇ ਦਨੋਦਾ ਹਰਿਆਣੇ ਦੀਆਂ ਟੀਮਾਂ ਦੀ ਟੱਕਰ ਆ। ਇਹਦੇ ਕੋਲੇ ਸਾਰੇ ਹੀ ਸ਼ਾਟ ਆ ਸ਼ਾਇਦ। ਕੱਲ ਫਾਈਨਲ ਡੇ ਆ। ਦਰਸ਼ਕਾਂ ਦੇ ਲਈ ਪੰਜ ਮੋਟਰਸਾਈਕਲ ਆ ਤੇ ਇੱਧਰ ਆ ਨਾਗ ਆ।
ਮੇਰੇ ਪੰਜਾਬੀ ਵੀਰੋ, ਮੈਚ ਫਸ ਗਿਆ ਦੁਬਾਰਾ।
ਛੱਡਤਾ ਕੈਚ, ਕੈਚ ਨਹੀਂ ਹਾਰ ਲਾਇਆ ਹਾਰ।
ਵੱਖਰੀ ਸੀ ਪਰ ਹੁਣ ਦੀਪਕ ਤੇ ਮੈਨੂੰ ਲੱਗਦਾ ਆ ਜਿਹੜੇ ਬਾਰਡਰ ਨੇ ਜੇ ਰੁਕ ਗਏ ਤੇ 2000 ਰੁਪਇਆ ਕੈਨੇਡਾ ਦਾ ਭਰਾ ਕਹਿੰਦਾ ਵੀ ਆਪਣੇ ਵੱਲੋਂ ਹੋਵੇਗਾ। ਤਿਆਰ ਤਿਆਰ।
ਓਏ ਉਹੀ ਆਉਣੀ ਆ, ਸਹੀ ਆ, ਸਹੀ ਆ। ਤੂੰ ਇੱਕ ਦੋ ਲੈ ਯਾਰ, ਇਹਨੂੰ ਬੜਾ ਪਤਾ, ਤੂੰ ਇੱਕ ਦੋ ਲੈ। ਇੱਕ ਲੈ।
ਜਿਹੜੇ ਕਮੇਟੀ ਦਾ ਪਾਸੋਂ ਜਸਦੇਵ ਸਰਕਾਰੀਆ ਦਾ ਇਧਰਲੇ ਪਾਸੇ ਫੋਰ ਕਿਵੇਂ ਜਿੱਤਿਆ, ਫੋਰ ਕਿਵੇਂ ਜਿੱਤਿਆ?
ਸ਼ਾਟ ਆ। ਵੇਖੋ ਕਿੰਨੀ ਤਗੜੀ ਵਾਪਸੀ ਕੀਤੀ ਆ ਸੂਰਤਗੜ੍ਹ ਮੰਡੀ। ਜਿਹੜਾ ਵੀਰੇ ਤਗੜਾ ਖੇਡੂਗਾ ਉਹਦੀ ਤਾਰੀਫ ਵੀ ਹੋਊਗੀ।
ਬਾਲ ਪਈ ਹੈ ਕਿਹੜਾ ਸ਼ਾਟ।
ਚਾਰ।
ਤੇ ਚਾਰ ਦੀਪਕ ਬੁਰਜੂ ਨਹੀਂ ਛੱਕਾ ਵੱਜਣਾ ਹੈ, ਨਹੀਂ।
ਛੱਕਾ ਦੇ ਜਾਂ ਦੀਪਕ ਬੁਰਜੂ ਪੈਂਦੀ ਵਾਰ ਭਰ ਭਰ ਭਰ।
ਮੈਚ ਬਰਾਬਰੀ ਤੇ ਵੀਰੇ, ਜੇ ਹੈਪੀ ਨੇ ਓਵਰ ਲਾਤਾ ਮੈਚ।
ਫਿਰ ਕਹਿੰਦੇ ਹੈ।
ਓ ਮੌਕਾ ਮੌਕਾ ਰਾਜਸਥਾਨ ਵਾਲਿਓ, ਕੈਚ ਫੜ ਲਓ। ਛੱਡਤਾ ਓਏ।
ਗੋਲੀ ਕਾਲ ਫੇਰ ਆ ਗਈ ਚਾਹੁੰਦੇ, ਆ ਗਈ ਚਾਹੁੰਦੇ।
12 ਬਣ ਗਏ, 13 ਦਾ।
ਬੈਟ ਚੋਟੀ ਦਾ ਆਉਣ ਲੱਗਿਆ ਹੋਇਆ ਹੈ। ਸੁਪਰ ਓਵਰ ਆਓ ਦੇਖਾਂਗੇ, ਸੁਪਰ ਓਵਰ ਕਿਹੜਾ ਆ ਰਿਹਾ।
ਪਹਿਲੀ ਤੇ ਇੱਕ ਜਾਂ ਫਿਰ ਦੋ। ਆ ਗਿਆ ਗੌਰਵ।
ਕਰਦਾ ਫੇਸਬੁੱਕ ਤੇ ਇੱਥੇ ਲੱਗਦਾ ਪਤਾ ਹੈ ਗੌਰਵ ਨੇ ਕਹਿੰਦੇ ਘੋੜੀਏ ਵਾਲਾ।
ਤੇ ਫੀਲਡਰ ਥੱਲੇ ਉਹ ਨਿਆਦਾ ਚੌਕਾ ਅੱਜ ਸਾਰੇ ਦਿਨ ਦੇ ਵਿੱਚ ਵੀਰੇ।
ਗੌਰਵ ਦੇ ਹੈਪੀ ਘੋੜੀਆ ਆਉ ਨਵੇੜਾ।
ਯਾਰਕਰ ਲੈਂਥ।
ਭੱਜ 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 ਏ
ਉਹਦਾ
ਚਾਰ ਡੰਡੇ ਪੱਟਦੇ, ਚਾਰ ਡੰਡੇ ਪੱਟਦੇ ਆਉ ਨੇ।
ਫੇਰ ਯਾਰਕਰ।
ਹਾਂ ਦੋਵੇਂ ਹੈਪੀ ਦੇ ਕਹਿੰਦੇ ਮੇਰੇ ਵੀਰੋ।
ਇੱਕ ਬਾਲ ਤਿੰਨ ਦੋ ਆ ਗਏ। ਫੇਰ ਸੁਪਰ ਓਵਰ ਲੱਗੂਗਾ ਲੱਗਦਾ, ਫੇਰ ਸੁਪਰ ਓਵਰ ਲੱਗ ਗਿਆ। ਉਹ ਨਾਗ ਕਿੱਥੋਂ ਭੱਜ ਕੇ ਆ ਗਿਆ? ਉਹ ਫੇਰ ਸੁਪਰ ਓਵਰ ਲੱਗ ਗਿਆ ਓਏ, ਹਾਏ ਓਏ ਰੱਬਾ। ਪਹਿਲੀ ਡਾਟ ਹੋ ਗਈ।
ਸਰਪੰਚ ਬੈਠਾ ਹੈ, ਨੰਦਾ ਸਾਹਿਬ ਇਹਦੇ ਨੇ ਸਰਕਾਰੀਆਂ ਬਾਹਰ ਖੜਾ ਹੈ। ਟੱਕਰ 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 ਉਧਰਲੇ ਪਾਸੇ ਫੇਰ ਸੋਨਰ ਮੰਡੀ ਤੁਹਾਡੇ ਪਿੱਛੇ ਤੂੰ ਤੂੰ ਮੈਂ ਮੈਂ ਸੂਰਤ ਖੜੀਓ।
ਇਹ ਨਾਗ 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 ਫੀਲਡਿੰਗ ਯਾਰ, ਨਾਗ ਤਿੰਨ ਹੋ ਸਕਦੇ ਸੀ ਬੈਟ।
ਨਿਗਾਹ ਦੇ ਪਾਸੇ ਹੁਣ ਆਓ ਗੌਰਵ ਤੇ ਘੋੜੀਏ ਵਾਲਾ ਗੌਰਵ
ਨਾਗ ਨੂੰ ਬਾਲ
ਵਾਦੇ ਫੇਰ ਨਾ ਲੱਗਿਆ ਪਿਆ ਜ਼ੋਰ ਖੇਡ ਮੈਦਾਨ ਦੇ ਵਿੱਚ।
ਨਾਗ ਮੇਰਾ ਖਿਆਲ ਪੰਜ ਬਾਲਾਂ ਹੋ ਗਿਆ, ਵਿੱਚੋਂ ਚਾਰ ਬਾਲਾਂ ਨਾਗ ਦੇ ਹੱਥ।
ਇੱਕ ਵਾਰ ਰਹਿੰਦੀ ਹੈ ਗੌਰਵ ਨੇਤਰਾਣੇ ਵਾਲਿਓ ਏ ਉਧਰਲੇ ਪਾਸੇ।
ਸਿੰਗਲ ਸਿੰਗਲ ਹੀ ਜੁੜੇ ਆ। ਦੋ ਦੀ ਕਾਲ, ਦੋ ਕੰਪਲੀਟ ਹੋ ਗਏ।
ਵਾਹ ਇਹ ਨਾ ਯਾਰ, ਸੱਤ ਬਣ ਗਈ ਮੇਰਾ ਹੋਣਾ ਸ਼ਾਸਤਰੀ ਦੇ ਨਾਲ।
ਏ ਫੀਲਡਰ ਥੱਲੇ, ਓ ਬੱਲੇ, ਵਾਹ ਸ਼ਾਸਤਰੀ, ਨਾਗ ਮੋੜਦਾ ਪਈ।
ਇਧਰਲੇ ਪਾਸੇ।
ਸਿੰਗਲ ਰਹਿ ਗਏ ਸੱਤ। ਵਾਈਡ।
ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਆ, ਭੱਬੂ ਕਾਲੇ ਰਹਿੰਦੇ ਆ।
ਓਏ ਨਿਬੜ ਗਿਆ, ਨਿਬੜ ਗਿਆ, ਨਿਬੜ ਗਿਆ। ਓ ਐਕਸ਼ਨ, ਨਿਬੜ ਗਿਆ ਮੈਚ। ਸੁੱਟ ਦੇ ਨੋਟ।
ਰੁਪਈਆ 2000 ਲੈ ਵੀ ਕਾਕੇ।
2000 ਰੁਪਿਆ।